ਬਹੁਤ ਗਰੀਬ
ਨਜ਼ਾਰਾ ਬਈ, ਵਾਹ ਜੀ ਵਾਹ।
ਕੁਝ ਸੱਟਾਂ ਇਹੋ ਜਿਹੀਆਂ ਨੇ ਜਿਹੜੀਆਂ ਕਦੀ ਭਰਦੀਆਂ।
ਸਕਾਟਲੈਂਡ ਦੀ ਧਰਤੀ। ਹਾਂਜੀ, ਸੋਮਪਾਲ ਹੀਰਾ ਜੀ, ਕਿਵੇਂ ਰਿਹਾ ਨਜ਼ਾਰਾ?
ਬੱਲੇ ਬੱਲੇ ਜੀ, ਕਮਾਲ ਹੋ ਗਈ ਅੱਜ ਤਾਂ।
ਜਿਹੜਾ ਆ ਤੁਹਾਡੇ ਕੋਲ ਤੜਕਾ।
ਬਸ ਬਹੁਤ ਕਮਾਲ।
ਲਾਡੀ?
ਅੱਜ ਤਾਂ ਬਹੁਤ ਸਿਰਾ ਲੱਗ ਗਿਆ, ਬਹੁਤ ਵਧੀਆ ਸੀਗਾ।
ਆਨੰਦ ਹੋ ਗਿਆ ਤੇ ਕਿਲ੍ਹਾ ਵੀ ਦੇਖਿਆ।
ਕਰਦੇ ਸਰ੍ਹੋਂ ਦਾ ਤੇਲ।
ਅਰਵਿੰਦਰ ਭਾਜੀ।
ਚੜ੍ਹਦੀ ਕਲਾ ਜੀ, ਕੋਈ ਲਫ਼ਜ਼ ਨਹੀਂ ਹੈਗੇ ਜਿਹੜੀ ਚੀਜ਼ ਅਸੀਂ ਦੇਖ ਕੇ ਆਏ।
ਵਾਹ ਵਾਹ।
ਵੱਡੀ ਗੱਲ ਇਹ ਸੀ ਕਿ ਮਹਾਰਾਜਾ ਦਲੀਪ ਸਿੰਘ ਦਾ ਜਿਹੜਾ ਕਿਲ੍ਹਾ ਦੇਖਣ ਦਾ ਮੌਕਾ ਮਿਲਿਆ, ਉਹ ਇਤਿਹਾਸ ਜਾਣਨ ਦਾ ਮੌਕਾ ਮਿਲਿਆ। ਇਹ ਬਹੁਤ ਕਮਾਲ ਲੱਗਿਆ। ਤੇ ਦੂਸਰਾ, ਸੱਚ ਜਾਣੇ ਜਦੋਂ ਨਾ ਆਪਦਾ ਝੰਡਾ ਉੱਥੇ ਲੱਗਿਆ ਹੋਇਆ ਦੇਖਿਆ, ਤੇ ਨਿਸ਼ਾਨ ਸਾਹਿਬ, ਮਤਲਬ ਬਸ ਸ਼ਬਦ ਜੇ ਮੁੱਕ ਗਏ ਸੀ।
ਨਿਸ਼ਾਨ ਸਾਹਿਬ। ਕਿਆ ਬਾਤ, ਕਿਆ।
ਇੱਕ ਚੀਜ਼ ਐਡ ਕਰਿਓ, ਜਦੋਂ ਅਸੀਂ ਕਿਸੇ ਨੂੰ ਆਪਣਾ ਇਤਿਹਾਸ ਦੱਸਦੇ ਆ ਤਾਂ ਅਸੀਂ ਆਪਣੀ ਆਪਣੀ ਵਡਿਆਈ ਦੱਸਣੀ ਹੋਈ ਆ।
ਹਾਂ।
ਜਦੋਂ ਕੋਈ ਦੂਜਾ ਬੰਦਾ, ਦੂਜੇ ਧਰਮ ਦਾ ਬੰਦਾ ਤੁਹਾਡਾ ਇਤਿਹਾਸ ਦੱਸਦਾ, ਫਿਰ ਸਾਨੂੰ ਇੱਕ ਨਾ ਜਿਹੜੀ ਪ੍ਰਾਊਡ ਫੀਲ ਹੁੰਦਾ ਆ, ਉਹ ਜਿਹੜਾ ਫੀਲ ਹੋਇਆ ਵੀ ਨਜ਼ਾਰੇ ਵਾਲਾ ਸੀ ਕੰਮ।
ਹਾਂ, ਅੰਗਰੇਜ਼ ਨੇ ਵਧੀਆ ਜਾਣਕਾਰੀ ਦਿੱਤੀ ਆ।
ਹਾਂਜੀ।
ਬਹੁਤ ਵਧੀਆ। ਮੌਸਮ ਦਾ ਵੀ ਆਨੰਦ ਮਾਣੋ ਨਾਲ ਦੀ ਨਾਲ। ਵਾਹ ਵਾਹ।